Swarn Singh Tehna ਜੀ, ਜੀ ਆਇਆਂ ਨੂੰ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਪ੍ਰੋਗਰਾਮ ਦੇ ਵਿੱਚ, welcome, ਸਤਿ ਸ਼੍ਰੀ ਅਕਾਲ ਜੀ।
Thind ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ, ਬਹੁਤ ਸ਼ੁਕਰੀਆ। ਸਾਡੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਸਤਿ ਸ਼੍ਰੀ ਅਕਾਲ ਜੀ, ਗੁੱਡ ਮਾਰਨਿੰਗ।
ਗੁੱਡ ਮਾਰਨਿੰਗ ਟਹਿਣਾ ਜੀ। ਪੰਜਾਬ ਦੇ ਲੋਕ ਜਿੱਥੇ ਪ੍ਰਵਾਸੀ ਮਜ਼ਦੂਰਾਂ ਦੇ ਮਗਰ ਪਏ ਨੇ, ਉੱਥੇ ਕੈਨੇਡਾ ਅਮਰੀਕਾ ਤੋਂ ਵਾਪਸ ਜਾ ਰਹੇ ਲੋਕਾਂ ਨਾਲ ਵੀ ਖੈਰ ਨਹੀਂ ਗੁਜ਼ਾਰ ਰਹੇ। ਕਿਉਂ ਅੱਕੇ ਪਏ ਨੇ? ਲੁਧਿਆਣੇ ਗਈ ਇੱਕ ਅਮਰੀਕਨ ਔਰਤ ਨੂੰ ਕਹਿੰਦੇ ਕਤਲ ਕਰ ਦਿੱਤਾ ਗਿਆ।
ਬਿਲਕੁਲ ਜੀ ਬਿਲਕੁਲ, ਲੁਧਿਆਣੇ ਦੇ ਵਿੱਚ ਗਈ ਇੱਕ ਅਮਰੀਕਨ ਔਰਤ ਨੂੰ ਕਤਲ ਕਰ ਦਿੱਤਾ ਗਿਆ। ਵੈਸੇ ਇਹ ਹੈਗੀ ਜੀ ਪੰਜਾਬੀ ਮੂਲ ਦੀ ਆ, ਭਾਰਤੀ ਮੂਲ ਦੀ ਆ, ਪਰ ਇਹ ਲੰਮੇ ਸਮੇਂ ਤੋਂ ਪਤਾ ਲੱਗਾ ਜੀ ਅਮਰੀਕਾ ਦੇ ਵਿੱਚ ਰਹਿਣ ਵਾਲੀ ਬੀਬੀ ਆ ਤੇ ਇਹਦਾ ਕਤਲ ਕਰ ਦਿੱਤਾ ਗਿਆ। ਉਮਰ ਲਗਭਗ ਇਸ ਬੀਬੀ ਜੀ ਦੀ ਹੈਗੀ ਜੀ 71 ਸਾਲ, 71 ਸਾਲ ਇਹਦੀ ਉਮਰ ਆ। ਨਾਂ ਰੁਪਿੰਦਰ ਕੌਰ ਪੰਧੇਰ ਆ, ਕਿਲ੍ਹਾ ਰਾਏਪੁਰ ਦੀ ਰਹਿਣ ਵਾਲੀ, ਪਿੰਡ ਕਿਲ੍ਹਾ ਰਾਏਪੁਰ ਆ। ਤੇ ਪਤਾ ਲੱਗਾ ਜੀ ਜੁਲਾਈ ਦੇ ਆਖਰੀ ਦਿਨਾਂ ਦੇ ਵਿੱਚ ਇਹਦਾ ਕਤਲ ਕੀਤਾ ਗਿਆ ਤੇ ਕਤਲ ਕਰਵਾਉਣ ਵਾਲਾ ਪੁਲਿਸ ਦੇ ਕਹਿਣ ਮੁਤਾਬਕ ਇੰਗਲੈਂਡ ਦੇ ਵਿੱਚ ਬੈਠਾ ਚਰਨਜੀਤ ਸਿੰਘ ਨਾਂ ਦਾ ਬੰਦਾ, ਜਿਹਦੇ ਨਾਲ ਇਸ ਬੀਬੀ ਦਾ ਰਿਸ਼ਤਾ ਸੀਗਾ, ਨੇੜਲੇ ਸੰਬੰਧ ਸੀ, ਕਾਫੀ ਨੇੜਲੇ ਸੰਬੰਧ ਸੀ। ਵਿਆਹ ਕਰਵਾਉਣ ਦੇ ਲਈ ਇਹ ਬੀਬੀ 71 ਸਾਲ ਦੀ ਉਮਰ ਦੇ ਵਿੱਚ ਇੱਥੇ ਆਈ ਤੇ ਇੰਗਲੈਂਡ ਦੇ ਵਿੱਚ ਬੈਠੇ ਬੰਦੇ ਨੇ 50 ਲੱਖ ਰੁਪਏ ਦੇ ਵਿੱਚ ਸੌਦਾ ਤੈਅ ਕੀਤਾ ਇਸ ਬੀਬੀ ਨੂੰ ਕਤਲ ਕਰਨ ਦਾ, ਕਰਵਾਉਣ ਦਾ, ਤੇ ਇਹਦਾ ਕਤਲ ਕਰ ਦਿੱਤਾ ਗਿਆ। ਜਿਨ੍ਹਾਂ ਨੇ ਕਤਲ ਕੀਤਾ, ਕਹਿੰਦੇ ਉਹਨਾਂ ਨੇ ਕਮਰੇ ਦੇ ਵਿੱਚ ਹੀ ਇਹਦੀ ਲਾਸ਼ ਨੂੰ ਵੀ ਸਾੜਤਾ। ਹੁਣ ਹੌਲੀ ਹੌਲੀ ਪੁਲਿਸ ਨੇ ਕਹਿੰਦੇ ਜੀ ਇਹ ਜਿਹੜੀ ਖੁਰਾ ਖੋਜ ਲੱਭਿਆ ਇਹਦੇ ਵਿੱਚੋਂ ਤੇ ਪਤਾ ਲੱਗਾ ਜੀ ACP Harjinder Singh Gill ਨੇ ਕਿਹਾ ਵੀ ਅਸੀਂ ਇਹਦੇ ਵਿੱਚ ਹੋਰ ਸਬੂਤ ਲੱਭ ਰਹੇ ਹਾਂ। ਉਹ ਕਹਿੰਦੇ ਜੀ ਇਹਦੇ ਵਿੱਚੋਂ ਕਈ ਗੱਲਾਂ ਨਿਕਲ ਕੇ ਸਾਹਮਣੇ ਆ ਗਈਆਂ ਤੇ ਕਈ ਹਲੇ ਆਉਣੀਆਂ ਬਾਕੀ ਆ। 50 ਲੱਖ ਰੁਪਏ ਦੇ ਵਿੱਚ ਕਤਲ ਦਾ ਸੌਦਾ ਹੋਇਆ ਤੇ ਇੰਗਲੈਂਡ ਦੇ ਵਿੱਚ ਬੈਠੇ ਬੰਦੇ ਨੇ ਬਹੁਤ ਸਾਰੇ ਪੈਸੇ ਇਸ ਬੀਬੀ ਦੇ ਕੋਲੋਂ ਖਾਧੇ ਵੀ ਆ ਜੀ।
ਸੋ ਇਹ ਜਿਹੜੇ ਬੰਦੇ ਨੇ ਮਰਵਾਈ ਹੈ ਇਹ, ਉਹ ਇਹਦੇ ਨਾਲ ਪਹਿਲਾਂ ਵਿਆਹਿਆ ਹੋਇਆ ਸੀ?
ਨਹੀਂ ਜੀ ਨਹੀਂ, ਉਹ ਇਹਦੇ ਨਾਲ ਨਹੀਂ ਸੀ ਵਿਆਹਿਆ, ਸ਼ਾਇਦ ਉਹਦੇ ਨਾਲ ਵਿਆਹ ਦਾ ਗੱਲ ਸੀ ਚੱਲਦੀ, ਕਿਉਂਕਿ ਇਹ ਬੀਬੀ ਤਲਾਕਸ਼ੁਦਾ, ਉਹ ਬੰਦਾ ਵੀ ਵਿਆਹਿਆ ਹੋਇਆ ਜੀ।
ਅੱਛਾ, ਕਿਹੜੀ ਜੇਲ੍ਹ ਦੇ ਵਿੱਚ ਹਮਲਾ ਹੋਇਆ ਤੇ ਇੰਸਪੈਕਟਰ ਸੂਬਾ ਸਿੰਘ ਦਾ ਕਤਲ ਹੋ ਗਿਆ? ਇੰਸਪੈਕਟਰ ਸੂਬਾ ਸਿੰਘ ਕਹਿੰਦੇ ਐਨਕਾਊਂਟਰ ਦਾ ਮਾਹਰ ਸੀ, ਦੁਸ਼ਟ ਸੀ, ਕਈ ਲੋਕ ਤਾਂ ਖੁਸ਼ੀ ਮਨਾ ਰਹੇ ਨੇ।
ਦੇਖੋ ਸਿੰਘ ਸਾਹਿਬ, ਗੱਲ ਇਹ ਜੀ ਕਿ ਸਭ ਦੀ ਆਪੋ ਆਪਣੀ ਸੋਚ ਆ, ਪਰ ਆਪਾਂ ਸੁਧੀਰ ਸੂਰੀ ਦੇ ਕਤਲ ਦੇ ਬਾਰੇ ਤੇ ਉਦੋਂ ਖਬਰਾਂ ਸਾਂਝੀਆਂ ਕੀਤੀਆਂ ਸੀਗੀਆਂ red FM ਦੇ ਉੱਤੇ ਜਦੋਂ ਇਹ ਕਤਲ ਹੋਇਆ ਸੀਗਾ ਤੇ ਸੰਦੀਪ ਸਿੰਘ ਸਨੀ ਨੇ ਇਹ ਕਤਲ ਕੀਤਾ ਸੀਗਾ ਉਦੋਂ। ਉਹ ਇਸ ਵੇਲੇ ਪਟਿਆਲੇ ਵਾਲੀ ਜੇਲ੍ਹ ਦੇ ਵਿੱਚ ਬੰਦ ਆ। ਪਟਿਆਲੇ ਵਾਲੀ ਜੇਲ੍ਹ ਦੇ ਵਿੱਚ ਤਿੰਨ ਸਾਬਕਾ ਪੁਲਿਸ ਅਧਿਕਾਰੀ ਵੀ ਬੰਦ ਆ, ਜਿਹਦੇ ਵਿੱਚ ਇੱਕ ਇੰਸਪੈਕਟਰ ਸੂਬਾ ਸਿੰਘ ਤੇ ਉਹਦੇ ਵਿੱਚ ਇੱਕ ਸਾਬਕਾ DSP Gurbachan Singh ਤੇ ਇੱਕ ਹੈ।
ਹੈਲੋ ਟਹਿਣਾ ਜੀ,
ਹੈਲੋ,
ਹਾਂਜੀ ਹਾਂਜੀ, ਦੱਸੋ, ਵਿੱਚੋਂ ਕੱਟਿਆ ਗਿਆ ਸੀ, ਗੋਤਾ ਖਾ ਗਏ ਸੀ।
ਜੀ, ਜਿਹੜੇ ਇਹ ਤਿੰਨੇ ਜਣੇ ਆ, ਇਹਨਾਂ ਨੂੰ ਪਿੱਛੇ ਜੇ ਮੋਹਾਲੀ ਦੀ ਅਦਾਲਤ ਨੇ ਸਜ਼ਾ ਸੁਣਾਈ ਸੀ, ਇਸ ਕਰਕੇ ਵੀ ਭਾਈ ਇਹਨਾਂ ਨੇ ਆਪਣੇ ਅਹੁਦਿਆਂ ਦੀ ਦੁਰਵਰਤੋਂ ਕਰਕੇ ਉਦੋਂ ਬੇਕਸੂਰ ਮੁੰਡੇ ਮਾਰੇ, ਇਨਕਾਊਂਟਰ ਕੀਤੇ। ਕਹਿੰਦੇ ਵੀ ਪਿਛਲੇ ਹਫ਼ਤੇ ਜੇਲ੍ਹ ਦੇ ਵਿੱਚ ਇਹਨਾਂ ਤਿੰਨਾਂ ਦੀ ਕਿਸੇ ਕਾਰਨ ਕਰਕੇ ਸੰਦੀਪ ਸਿੰਘ ਸਨੀ ਨਾਲ ਬਹਿਸ ਹੋਈ ਆ। ਉਹ ਬਹਿਸ ਤੋਂ ਬਾਅਦ ਕਹਿੰਦੇ ਜੀ ਉਹਨੇ ਸੰਦੀਪ ਸਿੰਘ ਸਨੀ ਨੇ ਪੁਲਿਸ ਦੇ ਕਹਿਣ ਦੇ ਮੁਤਾਬਕ ਇਹਨਾਂ ਤਿੰਨਾਂ ਦੇ ਉੱਤੇ ਹਮਲਾ ਕਰਤਾ ਕਿਸੇ ਨੋਕੀਲੀ ਚੀਜ਼ ਨਾਲ, ਤੇ ਕੁੱਟਮਾਰ ਤਿੰਨਾਂ ਦੀ ਬਹੁਤ ਕੀਤੀ ਆ, ਤੇ ਉਹਦੇ ਵਿੱਚ ਸੂਬਾ ਸਿੰਘ ਨੇ ਅੱਜ ਹਸਪਤਾਲ ਦੇ ਵਿੱਚ ਦਮ ਤੋੜਤਾ। ਹੁਣ ਅਗਲੀ ਜਾਣਕਾਰੀ ਇਹ ਆਈ ਵੀ ਪੁਲਿਸ ਨੇ ਸੰਦੀਪ ਸਿੰਘ ਸਨੀ ਨੂੰ ਵੀ ਬਹੁਤ ਕੁੱਟਿਆ, ਇੰਨਾ ਕੁੱਟਿਆ ਵੀ ਕਹਿੰਦੇ ਵੀ ਪੁੱਛੋ ਕੁਝ ਨਾ, ਤੇ ਇਸ ਕਰਕੇ ਹਾਲੇ ਉਹਦੀ ਮੈਡੀਕਲ ਰਿਪੋਰਟ ਵੀ ਨਹੀਂ ਕਰਵਾਈ ਜਾ ਰਹੀ। ਸੋ ਇਸ ਮਾਮਲੇ ਦੇ ਉੱਤੇ ਕੁਝ ਲੋਕਾਂ ਨੇ ਧਰਨਾ ਵੀ ਦਿੱਤਾ। ਸੋ ਇਹ ਵੇਰਵੇ ਆਏ ਸਾਹਮਣੇ, ਹਾਲੇ ਇਹਦਾ ਵਿਸਥਾਰ ਆਉਣਾ ਬਾਕੀ ਹੈ ਜੀ।
ਇਹ ਲੁਧਿਆਣੇ ਦੀ ਜੇਲ੍ਹ ਹੈ, ਕਿੱਥੇ ਦੀ ਜੇਲ੍ਹ ਹੈ ਜੀ?
ਇਹ ਪਟਿਆਲੇ ਦੀ ਕੇਂਦਰੀ ਜੇਲ੍ਹ ਹੈ ਜੀ।
ਅੱਛਾ, ਪ੍ਰਵਾਸੀ ਮਜ਼ਦੂਰਾਂ ਬਾਰੇ ਤੁਸੀਂ ਦੱਸਿਆ ਸੀ ਕਿ ਲਗਾਤਾਰ ਪੰਜਾਬ ਦੇ ਲੋਕਾਂ 'ਚ ਨਫ਼ਰਤ ਵੱਧ ਰਹੀ ਹੈ, ਪਿੰਡਾਂ ਦੇ ਪਿੰਡ ਮਤੇ ਪਾ ਰਹੇ ਨੇ। ਸੋ ਹੁਣ ਲੇਟਲੀ ਕਹਿੰਦੇ ਸਿਚੁਏਸ਼ਨ ਹੋਰ ਖਰਾਬ ਹੋ ਗਈ।
ਹਾਂ ਬਿਲਕੁਲ ਜੀ, ਲੇਟਲੀ ਜਿਹੜੀ ਸਿਚੁਏਸ਼ਨ ਆ ਉਹ ਇਸ ਕਰਕੇ ਖਰਾਬ ਹੋਈ ਆ ਕਿਉਂਕਿ ਹੁਣ ਪ੍ਰਵਾਸੀ ਮਜ਼ਦੂਰਾਂ ਨੇ ਵੀ ਇਹ ਗੱਲ ਕਹਿਣੀ ਸ਼ੁਰੂ ਕਰਤੀ ਆ। ਉਹ ਕਹਿੰਦੇ ਵੀ ਜੇਕਰ ਸਾਡੇ ਵਿੱਚੋਂ ਕੁਝ ਲੋਕ ਗਲਤ ਆ, ਉਹਨਾਂ ਦੇ ਖਿਲਾਫ ਸਖਤ ਕਾਰਵਾਈ ਹੋਵੇ, ਪਰ ਤੁਸੀਂ ਇੱਕ ਧਾਰਨਾ ਕਿਵੇਂ ਬਣਾ ਸਕਦੇ ਹੋ ਵੀ ਭਾਈ ਇਹ ਸਾਰੇ ਹੀ ਮਾੜੇ ਹੁੰਦੇ ਆ, ਸਾਰੇ ਹੀ ਧੀਆਂ ਭੈਣਾਂ ਦੀਆਂ ਇੱਜ਼ਤਾਂ ਰੋਲਦੇ ਆ। ਉਹਨਾਂ ਨੇ ਇਹ ਗੱਲ ਕਹੀ ਹੈ ਵੀ ਕੀ ਪੰਜਾਬੀ ਨਹੀਂ ਇਹ ਕੁਝ ਕਰਦੇ? ਜੇ ਪੰਜਾਬੀ ਗਲਤ ਕੰਮ ਕਰੇ ਪੰਜਾਬੀ ਨੂੰ ਵੀ ਸਜ਼ਾ ਮਿਲੇ, ਜੇਕਰ ਸਾਡੇ ਭਾਈਚਾਰੇ ਦੇ ਕਿਸੇ ਬੰਦੇ ਨੇ ਗਲਤ ਕੰਮ ਕੀਤਾ ਉਹਨੂੰ ਵੀ ਸਜ਼ਾ ਮਿਲੇ, ਪਰ ਤੁਸੀਂ ਸਾਰਿਆਂ ਨੂੰ ਇੱਕੋ ਰੱਸੇ ਕਿਉਂ ਬੰਨ੍ਹਦੇ ਆ? ਉਹਨਾਂ ਨੇ ਇਹ ਸਵਾਲ ਕੀਤੇ ਆ। ਸੋ ਵੇਖਦੇ ਕੀ ਬਣਦਾ, ਪਰ ਅੱਜ ਵੀ ਪਤਾ ਲੱਗਾ ਹੁਣ ਤੱਕ ਵੈਸੇ 50 ਤੋਂ ਵੱਧ ਪੰਚਾਇਤਾਂ ਨੇ ਪ੍ਰਵਾਸੀ ਮਜ਼ਦੂਰਾਂ ਦੇ ਖਿਲਾਫ ਮਤੇ ਪਾਸ ਕੀਤੇ ਆ। ਸਰਕਾਰ ਇਹ ਗੱਲ ਕਹਿੰਦੀ ਵੀ ਇਹਨਾਂ ਨੂੰ ਰੋਕ ਸਕਣਾ ਏਦਾਂ ਸੌਖਾ ਨਹੀਂਗਾ। ਵੋਟਾਂ ਦੇ ਵਿੱਚ ਪ੍ਰਵਾਸੀ ਮਜ਼ਦੂਰਾਂ ਦੀ ਬੜੀ ਵੱਡੀ ਜ਼ਰੂਰਤ ਹੁੰਦੀ ਸਿਆਸੀ ਲੋਕਾਂ ਨੂੰ। ਸੋ ਇਹ ਮਾਮਲਾ ਕਈ ਤਰ੍ਹਾਂ ਦੇ ਮੋੜ ਕੱਟ ਰਿਹਾ, ਪਰ ਪ੍ਰਵਾਸੀ ਮਜ਼ਦੂਰਾਂ ਨੇ ਇਹ ਗੱਲ ਕਹੀ ਆ ਵੀ ਜੇਕਰ ਭਾਈ ਤੁਸੀਂ ਇਹ ਗੱਲ ਕਹਿੰਦੇ ਆ ਵੀ ਭਾਈ ਇਹ ਤਾਂ ਬੰਦੇ ਬਹੁਤ ਮਾੜੇ, ਫਿਰ ਤੁਸੀਂ ਸਾਨੂੰ ਰੱਖਿਆ ਹੀ ਨਾ ਕਰੋ, ਕਿਉਂਕਿ ਉਹ ਕਹਿੰਦੇ ਜੀ ਤੁਹਾਡੇ ਵਿੱਚੋਂ ਵੀ ਕਈ ਬੰਦੇ ਗਲਤ ਆ, ਸਾਡੇ ਵਿੱਚੋਂ ਵੀ ਕਈ ਬੰਦੇ ਗਲਤ ਆ, ਪਰ ਸਾਡੇ ਬਾਰੇ ਗਲਤ ਰਾਏ ਬਣਾਈ ਜਾ ਰਹੀ ਹੈ।
ਜਿਹੜੇ ਪ੍ਰਵਾਸੀ ਮਜ਼ਦੂਰਾਂ ਦੇ ਮੁੰਡੇ ਪੰਜਾਬ 'ਚ ਬੋਰਨ ਨੇ, ਉਹ ਪੰਜਾਬੀ ਮੂਲ ਦੀਆਂ ਲੜਕੀਆਂ ਨਾਲ ਉਹਨਾਂ ਦੇ ਰਿਲੇਸ਼ਨਸ਼ਿਪ ਹੋ ਰਹੇ ਨੇ, ਇਹ ਮੁੱਖ ਕਾਰਨ ਬਣ ਗਿਆ?
ਦੇਖੋ ਜੀ, ਮੁੱਖ ਕਾਰਨ ਦੇ ਵਿੱਚ ਕਈ ਕੁਛ ਆ। ਇੱਕ ਤਾਂ ਇਹ ਆ ਵੀ ਜਦੋਂ ਹੁਣ ਪ੍ਰਵਾਸੀ ਮਜ਼ਦੂਰ ਪੰਜਾਬ ਦੇ ਵਿੱਚ ਆਏ ਤਾਂ ਇਹ ਪੰਜਾਬ ਦੇ ਮਜ਼ਦੂਰਾਂ ਦੀ ਕਿਰਤ ਖਾ ਰਹੇ ਆ, ਇਹਨਾਂ ਦੀਆਂ ਵੋਟਾਂ ਬਣ ਗਈਆਂ, ਇਹਨਾਂ ਨੂੰ ਮਨਰੇਗਾ ਦੇ ਵਿੱਚ ਵੀ ਕੰਮ ਮਿਲ ਰਿਹਾ, ਇਹਨਾਂ ਨੂੰ ਹੋਰ ਸਹੂਲਤਾਂ ਵੀ ਮਿਲਦੀਆਂ, ਇਹ ਪੰਜਾਬ ਦੇ ਲੋਕਾਂ ਵਾਲੀਆਂ ਸਹੂਲਤਾਂ ਮਿਲਣੀਆਂ ਸ਼ੁਰੂ ਹੋ ਗਈਆਂ। ਦੂਜੀ ਗੱਲ ਇਹ ਆ ਵੀ ਨਸ਼ੇ ਪੱਤੇ ਦੇ ਵਿੱਚ ਇਹਨਾਂ ਦੇ ਵੱਲੋਂ ਕੁਕਰਮ ਬਹੁਤ ਕੀਤੇ ਜਾਂਦੇ ਆ। ਕਈ ਵਾਰ ਇਹਨਾਂ ਨੇ ਕ੍ਰਾਈਮ ਐਸੇ ਐਸੇ ਕੀਤੇ ਆ ਵੀ ਪਤਾ ਹੀ ਨਹੀਂ ਲੱਗਾ ਵੀ ਬੰਦਾ ਮਾਰ ਕੇ ਚਲੇ ਕਿਹੜੇ ਪਾਸੇ ਗਏ, ਬੰਦਾ ਮਾਰ ਕੇ ਭੱਜ ਕਿਹੜੇ ਪਾਸੇ ਗਏ ਆ।
ਤੀਜੀ ਮਹੱਤਵਪੂਰਨ ਗੱਲ ਇਹ ਆ ਵੀ ਇਸ ਮਾਮਲੇ ਦੇ ਵਿੱਚ ਜਦੋਂ ਹੁਣ ਇੱਕ ਬੱਚੀ ਜਿਹੜੀ ਆਪਾਂ ਪਰਸੋਂ ਖਬਰ ਸਾਂਝੀ ਕੀਤੀ ਸੀ, 4 ਸਾਲ ਦੀ ਬੱਚੀ ਦੇ ਨਾਲ ਕੁਕਰਮ ਕਰਨ ਦੀ ਕੋਸ਼ਿਸ਼ ਕੀਤੀ ਪ੍ਰਵਾਸੀ ਮਜ਼ਦੂਰ ਨੇ, ਲੋਕਾਂ ਨੇ ਫੜ ਲਿਆ, ਕੁੱਟਿਆ ਉਹਨੂੰ। ਆ ਜਿਹੜਾ ਮੁੰਡਾ ਹਰਵੀਰ, ਉਹਦਾ ਕਤਲ ਕਰ ਦਿੱਤਾ ਬਦਫੈਲੀ ਕਰਕੇ। ਲੋਕਾਂ ਦੇ ਵਿੱਚ ਰੋਸ ਇਸ ਕਰਕੇ ਆ। ਪਰ ਇਹ ਵੀ ਗੱਲ ਸੱਚੀ ਆ ਵੀ ਜਿਵੇਂ ਅਨੰਦਪੁਰ ਸਾਹਿਬ ਦੇ ਵਿੱਚ ਇੱਕ ਪਿੰਡ ਆ, ਉਸ ਪਿੰਡ ਦੇ ਵਿੱਚ ਇੱਕ ਪ੍ਰਵਾਸੀ ਮਜ਼ਦੂਰ ਇੱਕ ਪੰਜਾਬਣ ਕੁੜੀ ਭਜਾ ਕੇ ਲੈ ਗਿਆ ਸੀ। ਬਾਅਦ ਦੇ ਵਿੱਚ ਪੰਚਾਇਤ ਨੇ ਮਤਾ ਪਾਸ ਕੀਤਾ ਸੀ ਵੀ ਭਾਈ ਜੇਕਰ ਪਿੰਡ ਦਾ ਕੋਈ ਵੀ ਮੁੰਡਾ ਕੁੜੀ ਪ੍ਰਵਾਸੀ ਦੇ ਨਾਲ ਵਿਆਹ ਕਰਵਾ ਕੇ ਇੱਥੇ ਰਹਿ ਨਹੀਂ ਸਕਦਾ, ਜੇ ਉਹਨੇ ਇੱਕ ਵਾਰੀ ਕਰ ਲਿਆ ਕੁਝ, ਉਹ ਬਾਹਰ ਹੀ ਰਹੂਗਾ, ਪਿੰਡ ਦੇ ਵਿੱਚ ਸਾਰੀ ਉਮਰ ਨਹੀਂ ਵੜ ਸਕਦਾ ਜੀ।
ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਹੋਰਾਂ ਨੇ ਕਿੰਨੇ ਕੁ ਹਲਕਾ ਇੰਚਾਰਜ ਨਿਯੁਕਤ ਕੀਤੇ ਆ?
ਦੇਖੋ ਜੀ, ਹਲਕਾ ਇੰਚਾਰਜ ਅੱਜ 27 ਨਿਯੁਕਤ ਹੋਏ ਆ। ਵੱਖ-ਵੱਖ ਥਾਵਾਂ ਦਾ ਵੇਰਵਾ, ਉਹਦੇ ਵਿੱਚੋਂ ਮੈਂ ਕੁਝ ਇੱਕ ਦਾ ਵੇਰਵਾ ਸਾਂਝਾ ਕਰ ਦਿੰਦਾ ਵੀ ਕਿਹੜੀ ਥਾਂ ਤੋਂ ਕਿਹਨੂੰ ਇੰਚਾਰਜ ਨਿਯੁਕਤ ਕੀਤਾ ਗਿਆ। ਦਸੂਹਾ ਹਲਕੇ ਦਾ ਇੰਚਾਰਜ ਗਗਨਦੀਪ ਸਿੰਘ ਚੀਮਾ ਨੂੰ ਬਣਾਇਆ ਗਿਆ ਤੇ ਇਹਨੂੰ ਹਲਕਾ ਇੰਚਾਰਜ ਬਣਾਇਆ ਗਿਆ ਜੀ ਇਹਨੂੰ। ਅਗਲੀ ਗੱਲ ਇਹ ਹੈ ਜੀ ਕਿ ਗੜ੍ਹਸ਼ੰਕਰ ਤੋਂ ਚਰਨਜੀਤ ਸਿੰਘ ਚੰਨੀ ਹੋਰਾਂ ਨੂੰ ਬਣਾਇਆ ਗਿਆ, ਹੁਸ਼ਿਆਰਪੁਰ ਤੋਂ ਅਮਰਜੋਤ ਸਿੰਘ ਸੈਣੀ, ਕੁੜਮੜ ਤੋਂ ਕੇਸ਼ਵ ਸਿੰਘ ਸੈਣੀ, ਜਲੰਧਰ ਨਾਰਥ ਤੋਂ ਵਿਜੇ ਭਾਟੀਆ, ਕਪੂਰਥਲਾ ਤੋਂ ਗੋਬਿੰਦ ਸਿੰਘ, ਬੰਗਾ ਤੋਂ ਪਵਨਜੀਤ ਤੇ ਅਜਨਾਲਾ ਤੋਂ ਲਵਪ੍ਰੀਤ ਸਿੰਘ, ਰਾਜਾ ਸਾਂਸੀ ਤੋਂ ਲਖਵਿੰਦਰ ਸਿੰਘ, ਅੰਮ੍ਰਿਤਸਰ ਨਾਰਥ ਤੋਂ ਵਿਸਾਖਾ ਸਿੰਘ, ਡੇਰਾ ਬਾਬਾ ਨਾਨਕ ਤੋਂ ਜਤਿੰਦਰ ਸਿੰਘ ਹੈਪੀ, ਫਤਿਹਗੜ੍ਹ ਚੂੜੀਆਂ ਤੋਂ ਗਗਨਦੀਪ ਸਿੰਘ, ਸ਼੍ਰੀ ਹਰਗੋਬਿੰਦਪੁਰ ਸਾਹਿਬ ਤੋਂ ਹਰਜਿੰਦਰ ਸਿੰਘ ਜਿੰਦਾ ਤੇ ਭੋਆ ਤੋਂ ਪਵਨ ਕੁਮਾਰ, ਪਠਾਨਕੋਟ ਤੋਂ ਸਾਰਥਕ ਮਹਾਜਨ। ਸੋ ਇਸ ਤਰੀਕੇ ਦੇ ਨਾਂ ਸਾਹਮਣੇ ਆਏ ਆ ਜੀ।
ਸੋ ਇਹਨਾਂ ਹਲਕਿਆਂ ਦੇ ਵਿੱਚ ਦੂਜੀਆਂ ਸਿਆਸੀ ਪਾਰਟੀਆਂ ਦੇ ਵੀ ਹਲਕਾ ਇੰਚਾਰਜ ਨਿਯੁਕਤ ਹੋਏ ਹੋਏ ਨੇ?
ਬਿਲਕੁਲ ਜੀ, ਬਿਲਕੁਲ ਹੋਏ ਆ, ਕਈ ਥਾਵਾਂ ਤੇ ਹੋਏ ਆ, ਕਈ ਥਾਵਾਂ ਦੇ ਉੱਤੇ ਨਹੀਂ ਵੀ ਹੋਏ। ਹੁਣ ਦੇਖੋ, ਐਮਐਲਏ ਵੀ ਕਈ ਵਾਰੀ ਉਹਦੀ ਪੁੱਗ ਜਾਂਦੀ ਆ ਵੀ ਭਾਈ ਮੈਂ ਤਾਂ ਇੱਥੇ ਕਿਸੇ ਹੋਰ ਦੇ ਪੈਰ ਲੱਗਣ ਨਹੀਂ ਦੇਣੇ, ਪਰ ਕਈ ਪਾਰਟੀਆਂ ਆਪਦੇ ਨਿਯੁਕਤ ਕਰਦੀਆਂ ਵੀ ਆ, ਜਿਵੇਂ ਕਿ ਇੱਧਰ ਕਾਂਗਰਸ ਨੇ ਵੀ ਥਾਂ ਥਾਂ ਤੇ ਕੀਤੇ ਹੋਏ ਆ ਤੇ ਜਿਵੇਂ ਕਿ ਇਸ ਤੋਂ ਪਹਿਲਾਂ ਆਪਾਂ ਜਾਣਦੇ ਜੀ ਕਿ ਕਾਂਗਰਸ ਨੇ ਤਾਂ ਅਕਾਲੀ ਦਲ ਨੇ ਕਿੰਨੇ ਨਿਯੁਕਤ ਕੀਤੇ ਹੋਏ ਆ, ਅਕਾਲੀ ਦਲ ਦੇ ਵੀ ਹੈਗੇ ਆ। ਸੋ ਮਤਲਬ ਕਹਿਣ ਦਾ ਜੀ ਕਿ ਇਹ ਕੋਈ ਨਵੀਂ ਪ੍ਰਕਿਰਿਆ ਨਹੀਂ ਹੈਗੀ, ਪਰ ਇਹ ਆ ਵੀ ਬੰਦਿਆਂ ਨੂੰ ਐਡਜਸਟ ਵੀ ਕਰਨਾ ਹੁੰਦਾ, ਕਿਉਂਕਿ ਕੋਈ ਨਾ ਇੰਨੇ ਬੰਦੇ ਆ ਜਿਹੜੇ ਇਹ ਗੱਲ ਕਹਿੰਦੇ ਵੀ ਸਾਨੂੰ ਇੰਨੇ ਲੰਮੇ ਸਮੇਂ ਤੋਂ ਲੱਗੇ ਹੋਏ, ਸਾਨੂੰ ਕਿਤੇ ਐਡਜਸਟ ਕਰੋ, ਉਹਦੇ ਵਿੱਚੋਂ ਕਈ ਬੰਦੇ ਐਡਜਸਟ ਵੀ ਕਰਨੇ ਪੈਂਦੇ।
ਜਿਹੜੀ ਥਾਰ ਜੀਪ ਵਾਲੀ ਸੋਹਣੀ ਸਪਹਿਣ ਕੁੜੀ ਸੀ, ਉਹ ਜੇਲ੍ਹ ਦੇ ਵਿੱਚ ਬਿਮਾਰ ਹੋ ਗਈ ਆ, ਕਹਿੰਦੇ ਲੋਕ ਭਾਵਨਾ ਬਦਲ ਰਹੀ ਆ ਉਹਦੇ ਬਾਰੇ, ਉਹਨੂੰ ਤਾਪ ਬਹੁਤ ਤੇਜ਼ ਚੜ੍ਹ ਗਿਆ ਜਾਂ ਬਿਮਾਰ ਕਾਫੀ ਉਹਦੀ ਸੀਰੀਅਸ ਹੈ ਕੋਈ?
ਤਾਂ ਬਿਲਕੁਲ ਜੀ, ਦੇਖੋ ਵੈਸੇ ਤਾਂ ਡਾਕਟਰ ਤਾਂ ਇਹ ਗੱਲ ਕਹਿੰਦੇ ਵੀ ਨਾਰਮਲ ਗੱਲ ਆ, ਪਰ ਕਹਿੰਦੇ ਵੀ ਉਹਦਾ ਢਿੱਡ ਬਾਹਲਾ ਦੁਖਦਾ ਜੀ। ਕਹਿੰਦੇ ਉਹਦੇ ਢਿੱਡ ਦੇ ਵਿੱਚ ਪੀੜਾਂ ਬੜੀਆਂ ਉੱਠੀਆਂ ਤੇ ਜਿਹਦੇ ਕਰਕੇ ਬਠਿੰਡੇ ਵਾਲੀ ਜੇਲ੍ਹ ਦੇ ਵਿੱਚ ਬੰਦ ਇਹ ਥਾਰ ਵਾਲੀ, ਜਿਹਨੂੰ ਆਪਾਂ ਚਿੱਟੇ ਵਾਲੀ ਵੀ ਕਹਿੰਦੇ, ਜਿਹਨੂੰ ਆਪਾਂ Instagram ਵਾਲੀ ਰੀਲਾਂ ਵਾਲੀ ਵੀ ਕਹਿੰਦੇ ਆ, ਉਹ ਬੀਬੀ ਆ ਜਿਹੜੀ ਉਹ ਇਸ ਵੇਲੇ ਹਸਪਤਾਲ ਦੇ ਵਿੱਚ ਦਾਖਲ ਆ। ਬਠਿੰਡੇ ਵਾਲੀ ਜੇਲ੍ਹ ਦੇ ਵਿੱਚੋਂ ਉਹਨੂੰ ਬਾਹਰ ਲਿਆਂਦਾ ਗਿਆ ਤੇ ਉਹਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ, ਸਿਵਲ ਹਸਪਤਾਲ ਦੇ ਵਿੱਚ ਦਾਖਲ ਹੈ ਜੀ।
ਸੋ ਪੰਜਾਬ ਨੂੰ SDRF ਦੀ ਕਿੰਨੀ ਕੁ ਕਿਸ਼ਤ ਜਾਰੀ ਕਰਨੀ ਪਈ ਹੈ ਜੀ, ਕਿੰਨੇ ਕਰੋੜਾਂ ਦੀ?
ਹਾਂ ਬਿਲਕੁਲ ਜੀ, ਕੇਂਦਰ ਦੀ ਸਰਕਾਰ ਦੇ ਵੱਲੋਂ ਨਾ ਇਹ ਪੰਜਾਬ ਦੀ ਸਰਕਾਰ ਨੂੰ, ਹਿਮਾਚਲ ਪ੍ਰਦੇਸ਼ ਦੀ ਸਰਕਾਰ ਨੂੰ ਜਿਹੜਾ ਉਹ ਸਟੇਟ ਡਿਜ਼ਾਸਟਰ ਜਿਹੜਾ ਫੰਡ ਹੁੰਦਾ ਤੇ ਉਹਦੀ ਕਿਸ਼ਤ ਜਾਰੀ ਕੀਤੀ ਗਈ ਆ। ਤੇ ਇਹ ਪਤਾ ਲੱਗਾ ਜੀ ਕਿ ਪੰਜਾਬ ਨੂੰ ਵੱਧ ਕੀਤੀ ਗਈ ਆ ਤੇ ਉਧਰ ਹਿਮਾਚਲ ਪ੍ਰਦੇਸ਼ ਨੂੰ ਕੁਝ ਕੁ ਸੌ ਜਿਹੜੇ ਕਰੋੜ ਆ ਉਹਨੂੰ ਘੱਟ ਕੀਤੀ ਗਈ ਆ। ਪਰ ਦੂਜੀ ਗੱਲ ਇਹ ਜੀ ਕਿ ਪੰਜਾਬ ਦੀ ਸਰਕਾਰ ਨੇ ਕਿਹਾ ਵੀ ਇਹਦੇ ਨਾਲ ਪੰਜਾਬ ਦਾ ਬੁੱਤਾ ਨਹੀਂ ਸਰਦਾ, ਪੰਜਾਬ ਦਾ ਨੁਕਸਾਨ ਬਹੁਤ ਵੱਡਾ ਹੋਇਆ। ਪਰ ਪਤਾ ਲੱਗਾ ਜੀ ਸਟੇਟ ਡਿਜ਼ਾਸਟਰ ਰਿਸਪਾਂਸ ਫੰਡ ਦੀ ਦੂਜੀ ਕਿਸ਼ਤ ਜਾਰੀ ਕੀਤੀ ਆ ਗ੍ਰਹਿ ਵਿਭਾਗ ਨੇ 2025-26 ਦੇ ਲਈ ਪੰਜਾਬ ਨੂੰ 240 ਕਰੋੜ ਰੁਪਇਆ ਤੇ ਹਿਮਾਚਲ ਪ੍ਰਦੇਸ਼ ਨੂੰ 198 ਕਰੋੜ ਰੁਪਇਆ ਜਾਰੀ ਕੀਤਾ ਜੀ।
ਟਹਿਣਾ ਜੀ, ਜਿਹੜੀਆਂ ਵੋਟਾਂ ਪਾਉਣ ਵਾਲੀਆਂ ਮਸ਼ੀਨਾਂ ਨੇ, EVM machines, ਉਹਨਾਂ ਦੇ ਉੱਤੇ ਉਮੀਦਵਾਰਾਂ ਦੀਆਂ ਫੋਟੋਆਂ ਲਾਉਣ ਦਾ ਕੀ ਆਈਡੀਆ?
ਦੇਖੋ, ਇਹਦਾ ਆਈਡੀਆ ਇਹ ਹੈ ਜੀ ਕਿ ਫੋਟੋਆਂ ਤਾਂ ਹੁਣ ਵੀ ਲੱਗੀਆਂ ਹੁੰਦੀਆਂ ਜਦੋਂ ਆਪਾਂ ਵੋਟ ਪਾਉਣ ਜਾਂਦੇ ਆ ਨਾ, ਚੋਣ ਨਿਸ਼ਾਨ ਤੇ ਫੋਟੋ ਤਾਂ ਹੁਣ ਵੀ, ਹਾਂ ਬਿਲਕੁਲ ਜੀ, ਉਹ ਕਹਿੰਦੇ ਰੰਗੀਨ ਲਾਉਣੀਆਂ ਹੁਣ।
ਵੱਡੀਆਂ ਫੋਟੋਆਂ ਲੱਗੀਆਂ।
ਇਹ ਬਲੈਕ ਐਂਡ ਵਾਈਟ ਫੋਟੋਆਂ ਤਾਂ ਲੱਗੀਆਂ ਹੁੰਦੀਆਂ, ਪਰ ਅੱਜ ਚੋਣ ਕਮਿਸ਼ਨ ਨੇ ਗੱਲ ਕਹੀ ਆ ਕਿ VOTING ਦੇ ਵਿੱਚ ਅਸੀਂ 28 ਕਿਸਮ ਦੇ ਸੁਧਾਰ ਕਰ ਰਹੇ ਹਾਂ ਵੱਖ-ਵੱਖ ਤਰ੍ਹਾਂ ਦੇ। ਉਹਦੇ ਵਿੱਚ 2-3 ਤਰ੍ਹਾਂ ਦੇ ਸੁਧਾਰ ਇਹ ਵੀ ਆ ਵੀ ਭਾਈ ਜਿਹੜੀਆਂ VOTING ਮਸ਼ੀਨਾਂ EVM ਆ, ਇਹਦੇ ਉੱਤੇ ਜਿਵੇਂ ਮੰਨ ਲਓ ਕਿਸੇ ਹਲਕੇ ਦੇ ਵਿੱਚ ਮਸ਼ੀਨਾਂ ਜਿਹੜੀਆਂ ਪਈਆਂ ਉਹ 18 ਉਮੀਦਵਾਰ ਹੋਣ ਜਾਂ 10 ਹੋਣ ਜਾਂ 5 ਹੋਣ, ਉਹਨਾਂ ਪੰਜਾਂ ਦੇ ਚੋਣ ਨਿਸ਼ਾਨ ਜਾਂ ਆਜ਼ਾਦ ਆ ਉਹਨਾਂ ਦੀ ਫੋਟੋ, ਉਹਨਾਂ ਦਾ ਚੋਣ ਨਿਸ਼ਾਨ ਸਾਰਾ ਕੁਝ ਲੱਗਾ ਹੁੰਦਾ। ਪਰ ਉਹ ਕਹਿੰਦੇ ਕਿ 30 ਨੰਬਰ ਫੌਂਟ ਦੇ ਵਿੱਚ ਇੱਕ ਤਾਂ ਇਹਨਾਂ ਦਾ ਨਾਂ ਲਿਖਿਆ ਹੋਊਗਾ ਮੋਟੇ ਅੱਖਰਾਂ 'ਚ, ਤੇ ਉਹ ਕਹਿੰਦੇ ਜੀ ਨਾਲ ਦਾ ਚੋਣ ਨਿਸ਼ਾਨ ਮੋਟੇ ਅੱਖਰਾਂ ਦੇ ਵਿੱਚ ਤੇ ਜਿਹੜਾ ਉਹ ਬੰਦੇ ਦੀ ਫੋਟੋ ਆ, ਇਹ ਰੰਗੀਨ ਤੇ ਵੱਡੀ ਫੋਟੋ ਆ ਜਿਹੜੀ EVM ਦੇ ਉੱਤੇ ਲੱਗੀ ਹੋਇਆ ਕਰੂਗੀ, ਤਾਂ ਜੋ ਜਿਹਨੂੰ ਝੋਲਾ ਪੈਂਦਾ, ਜਿਹਨੂੰ ਘੱਟ ਦਿਸਦਾ, ਉਹ ਬੰਦਾ ਕੋਈ ਟਪਲਾ ਨਾ ਖਾਵੇ, ਉਹ ਭੁਲੇਖੇ ਦੇ ਵਿੱਚ ਕਿਸੇ ਹੋਰ ਨੂੰ ਵੋਟ ਨਾ ਪਾ ਜੇ। ਤੇ ਬਿਹਾਰ ਤੋਂ ਇਸ ਤਜਰਬੇ ਦੀ ਸ਼ੁਰੂਆਤ ਕੀਤੀ ਜਾ ਰਹੀ ਹੈ ਜੀ।
ਅੱਛਾ, ਜਿਹੜੇ ਆਪਣੇ ਵੋਟਰ ਕਾਰਡ ਨੇ, ਬੈਲਟ ਪੇਪਰ ਆ, ਉਹਦੇ ਤੇ ਤਾਂ ਫੋਟੋ ਨਹੀਂ ਹੁੰਦੀ?
ਉਹਦੇ ਤੇ ਨਹੀਂ ਹੁੰਦੀ ਜੀ।
ਸੋ ਰਾਹੁਲ ਗਾਂਧੀ ਨੇ ਪ੍ਰਧਾਨ ਮੰਤਰੀ ਨੂੰ ਮੁਬਾਰਕਬਾਦ ਪੇਸ਼ ਕੀਤੀ ਹੈ ਜੀ ਉਹਨਾਂ ਦੇ ਜਨਮ ਦਿਨ ਤੇ?
ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ। ਅੱਜ 75ਵਾਂ ਜਨਮ ਦਿਨ ਮਨਾਇਆ ਗਿਆ ਜੀ ਭਾਰਤ ਦੇ ਪ੍ਰਧਾਨ ਮੰਤਰੀ ਸਾਹਿਬ ਦਾ, ਤੇ ਅੱਜ BJP ਦੇ ਬਹੁਤ ਸਾਰੇ ਆਗੂਆਂ ਨੇ ਵਧਾਈਆਂ ਦਿੱਤੀਆਂ, ਦੇਸ਼ ਦੇ ਬਾਕੀ ਆਗੂਆਂ ਨੇ ਵੀ ਵਧਾਈਆਂ ਦਿੱਤੀਆਂ। ਸ਼ਿਸ਼ਟਾਚਾਰ ਦੇ ਨਾਤੇ ਚਲੋ ਵਧਾਈਆਂ ਦੇਣੀਆਂ ਵੀ ਬਣਦੀਆਂ, ਚਲੋ ਰਾਜਨੀਤਿਕ ਪਾਰਟੀਆਂ ਵੱਖੋ ਵੱਖਰੀਆਂ ਹੋ ਸਕਦੀਆਂ, ਪਰ ਅੱਜ ਜੀ ਰਾਹੁਲ ਗਾਂਧੀ ਨੇ ਵੀ ਮੁਬਾਰਕਬਾਦ ਦਿੱਤੀ। ਉਹਨਾਂ ਨੇ ਕਿਹਾ ਜੀ ਪ੍ਰਧਾਨ ਮੰਤਰੀ ਸਾਹਿਬ ਜ਼ਿੰਦਾਬਾਦ ਰਹਿਣ ਤੇ ਚੜ੍ਹਦੀ ਕਲਾ ਦੇ ਵਿੱਚ ਰਹਿਣ।
ਸੋ ਉਹਨਾਂ ਦਾ ਇਹ ਰਿਮਾਈਂਡਰ ਸੀ ਉਹਨਾਂ ਨੂੰ ਵੀ ਉਹ 75 ਸਾਲ ਤੋਂ ਬਾਅਦ ਹੁਣ ਪ੍ਰਾਈਮ ਮਿਨਿਸਟਰ ਨਾ ਬਣਨ।
ਹਾਂ ਬਿਲਕੁਲ ਜੀ, ਵੈਸੇ ਜੇ ਤਾਂ ਦੇਖੀਏ ਜੀ ਬੀਤੇ ਦੇ ਵਿੱਚ ਵੀ ਭਾਵੇਂ ਆਪਾਂ ਅਡਵਾਨੀ ਸਾਹਿਬ ਦੀ ਗੱਲ ਕਰੀਏ ਜਾਂ ਹੋਰਨਾਂ ਦੀ ਗੱਲ ਕਰੀਏ, ਉਹ ਤਾਂ ਲਾਂਭੇ ਕਰ ਦਿੱਤੇ ਗਏ ਸੀ। ਹੁਣ ਇਹਨਾਂ ਬਾਰੇ ਕੁਝ ਕਹਿ ਨਹੀਂ ਸਕਦੇ, ਪਰ ਚਰਚਾ ਇਸੇ ਗੱਲ ਦੀ ਵੀ 75 ਵਰਿਆਂ ਦੇ ਹੋ ਗਏ, ਹੁਣ ਵਾਰੀ ਇਹਨਾਂ ਦੀ ਹੈ ਕਿ ਨਹੀਂ।
ਬਾਕੀ ਪਰਾਲੀ ਸਾੜਨ ਬਾਰੇ ਕੀ ਇਸ਼ੂ ਕੀਤੀ ਹੈ ਸੁਪਰੀਮ ਕੋਰਟ ਨੇ, ਕੀ ਰਿਪੋਰਟ ਕੀ ਹੈ?
ਸੁਪਰੀਮ ਕੋਰਟ ਨੇ ਵੀ ਅੱਜ ਪੰਜਾਬ ਦੀ ਸਰਕਾਰ ਨੂੰ ਸਵਾਲ ਕੀਤਾ ਵੀ ਜਿਹੜੀ ਪਰਾਲੀ ਸਾੜੀ ਜਾਂਦੀ ਆ ਜਾਂ ਫਸਲਾਂ ਦੀ ਰਹਿੰਦ ਖੂੰਹਦ ਸਾੜੀ ਜਾਂਦੀ ਆ, ਤੁਸੀਂ ਇਹਦੇ ਉੱਤੇ ਕਾਰਵਾਈ ਕੀ ਕਰਦੇ ਆ? ਮਾਨਯੋਗ ਜੱਜ ਸਾਹਿਬ ਨੇ ਗੱਲ ਕਹੀ ਆ, ਉਹ ਕਹਿੰਦੇ ਦੇਖੋ ਅਸੀਂ ਕਿਸਾਨ ਦਾ ਸਤਿਕਾਰ ਕਰਦੇ ਆ, ਕਿਸਾਨ ਅੰਨਦਾਤਾ, ਇਹਦੇ ਵਿੱਚ ਕੋਈ ਦੋ ਰਾਏ ਨਹੀਂ, ਪਰ ਵਾਤਾਵਰਨ ਦੀ ਵੀ ਤਾਂ ਕੋਈ ਕੀਮਤ ਹੈ। ਕਿਸਾਨ ਅੰਨਦਾਤਾ, ਇਹਦਾ ਸਤਿਕਾਰ ਕਰੋ, ਪਰ ਵਾਤਾਵਰਨ ਵੀ ਬਚਾਓ, ਇਹਨੂੰ ਪਲੀਤ ਨਾ ਹੋਣ ਦਿਓ। ਤੇ ਇਹ ਗੱਲ ਕਹੀ ਹੈ ਪੰਜਾਬ ਦੀ ਸਰਕਾਰ ਨੂੰ ਵੀ ਤੁਸੀਂ ਕਹਿ ਦਿੰਦੇ ਵੀ ਜਿਹੜੇ ਪਰਾਲੀ ਨੂੰ ਸਾੜਦੇ ਆ, ਜਿਹੜੇ ਨਾੜ ਨੂੰ ਅੱਗ ਲਾਉਂਦੇ ਆ, ਉਹਨਾਂ ਦੇ ਅਸੀਂ ਜੁਰਮਾਨਾ ਕਰਤਾ। ਉਹ ਕਹਿੰਦੇ ਜੁਰਮਾਨਾ ਕਰੇ ਨਾਲ ਇਕੱਲੀ ਕੀ ਗੱਲ ਬਣਦੀ, ਗ੍ਰਿਫਤਾਰੀਆਂ ਕਿਉਂ ਨਹੀਂ ਕਰਦੇ? ਤੁਹਾਨੂੰ ਇਸ ਗੱਲ ਦਾ ਸਵਾਲ ਦਿਓ, ਜਵਾਬ ਦਿਓ ਜੀ।
ਅੱਛਾ, ਜਿਹੜਾ ਰਾਹੁਲ ਗਾਂਧੀ ਨੂੰ ਸਰੋਪਾ ਦਿੱਤਾ ਸੀ, ਕੱਲ੍ਹ ਤੁਸੀਂ ਖਬਰ ਦਿੱਤੀ ਸੀ, ਉਹਦਾ ਕਾਫੀ ਝਗੜਾ ਚੱਲਦਾ ਸੀ। ਉਹ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਾਜ਼ਰੀ ਦੇ ਵਿੱਚ ਦਿੱਤਾ ਗਿਆ ਸੀ। ਉਹ ਮੈਨੇਜਰ ਦਾ ਕੀ ਬਣਿਆ ਫਿਰ?
ਮੈਨੇਜਰ ਦੀ ਬਦਲੀ ਕਰਤੀ ਜੀ, ਦੋ ਮੁਲਾਜ਼ਮਾਂ ਜਿਹੜੇ ਉਹਨਾਂ ਨੂੰ ਸਸਪੈਂਡ ਕਰਤਾ ਤੇ ਇਹ ਖਬਰ ਵੱਡੀ ਬਣੀ ਆ। ਪਰ ਦੇਖੋ ਵਿਚਾਰ ਸਭ ਦੇ ਆਪੋ ਆਪਣੇ, 30% ਲੋਕ ਇਹ ਵੀ ਗੱਲ ਕਹਿੰਦੇ ਆ ਵੀ ਰਾਹੁਲ ਗਾਂਧੀ ਨੇ ਕਦੇ ਸਿੱਖਾਂ ਦੇ ਖਿਲਾਫ ਨਹੀਂ ਬੋਲਿਆ, ਇਹ ਦਰਬਾਰ ਸਾਹਿਬ ਦੇ ਵਿੱਚ ਵੀ ਕਈ ਵਾਰੀ ਗਿਆ, ਗੁਰਦੁਆਰਿਆਂ ਦੇ ਵਿੱਚ ਵੀ ਜਾਂਦਾ, ਤੇ ਹੁਣ ਉਹੀ ਗੱਲ ਜੇਕਰ ਇਹਦੀ ਦਾਦੀ ਨੇ ਕੁਝ ਕੀਤਾ ਤੇ ਉਸ ਟੱਬਰ ਦੇ ਵਿੱਚੋਂ ਆ ਤੇ ਆਪਾਂ ਇਹਦਾ ਸਾਰੀ ਉਮਰ ਵਿਰੋਧ ਇਵੇਂ ਕਰੀ ਜਾਣਾ। ਕੁਝ ਲੋਕ ਇਹ ਗੱਲ ਕਹਿੰਦੇ ਵੀ ਹਾਂ ਵਿਰੋਧ ਕਰਨਾ ਚਾਹੀਦਾ, ਗਾਂਧੀ ਪਰਿਵਾਰ ਦਾ ਵਿਰੋਧ ਇਵੇਂ ਹੋਣਾ ਚਾਹੀਦਾ। 30% ਲੋਕ ਰਾਹੁਲ ਗਾਂਧੀ ਦੇ ਖਿਲਾਫ ਹੋਈ ਕਾਰਵਾਈ ਦੇ ਖਿਲਾਫ ਵੀ ਹੈਗੇ ਆ, ਜਿਹੜੇ ਸਰੋਪਾ ਦੇਣ ਵਾਲੇ ਲੋਕਾਂ ਦੀ ਜਿਹੜੀ ਖਿਲਾਫ ਕਾਰਵਾਈ ਹੋਈ ਆ। ਦੂਜੀ ਗੱਲ ਮਹੱਤਵਪੂਰਨ ਇਹ ਆ ਵੀ ਅੱਜ ਸਰੋਪਾ ਦੇਣ ਦੇ ਮਾਮਲੇ ਦੇ ਵਿੱਚ ਪਤਾ ਲੱਗਾ ਵੀ ਡਿਪਟੀ ਮੈਨੇਜਰ ਜਿਹੜੇ ਗੁਰਦੁਆਰਾ ਸਾਹਿਬ ਦੇ ਬਾਬਾ ਬੁੱਢਾ ਸਾਹਿਬ ਗੁਰਦੁਆਰਾ ਜਿਹੜਾ, ਉਹਦੇ ਡਿਪਟੀ ਮੈਨੇਜਰ ਦਾ ਤਬਾਦਲਾ ਕਰਤਾ ਤੇ ਇੱਕ ਕਥਾਵਾਚਕ ਤੇ ਸੇਵਾਦਾਰ ਨੂੰ ਸਸਪੈਂਡ ਕਰਤਾ। ਤੇ ਅੱਜ ਬੀਬੀ ਕਿਰਨਜੀਤ ਕੌਰ ਜਿਹੜੇ ਕਿ ਸ਼੍ਰੋਮਣੀ ਕਮੇਟੀ ਦੇ ਮੈਂਬਰ ਆ, ਉਹਨਾਂ ਨੇ ਇੱਕ ਪੋਸਟ ਪਾਈ ਹੈ, ਗੱਲ ਬੜੇ ਗੌਰ ਨਾਲ ਸੁਣਨ ਵਾਲੀ ਜੀ। ਕਹਿੰਦੇ ਜੀ ਮੇਰੀ ਗੱਲ ਬੜੇ ਲੋਕਾਂ ਨੂੰ ਚੰਗੀ ਨਹੀਂ ਲੱਗਣੀ, ਪਰ ਮੈਂ ਕਰਨਾ ਚਾਹੁੰਦੀ ਆ। ਜੇ ਇੰਦਰਾ ਗਾਂਧੀ ਨੇ ਦਰਬਾਰ ਸਾਹਿਬ ਦੇ ਉੱਤੇ ਹਮਲਾ ਕੀਤਾ ਤਾਂ ਕੌਮ ਨੇ ਉਹਨਾਂ ਨੂੰ ਬਖਸ਼ਿਆ ਨਹੀਂ, ਤੇ ਹਿਸਾਬ ਬਰਾਬਰ। ਉਹਦੇ ਪੋਤੇ ਦਾ ਕੀ ਦੋਸ਼ ਹੈ ਜਿਹੜਾ ਉਸ ਵੇਲੇ ਬੱਚਾ ਸੀ? ਰਾਹੁਲ ਗਾਂਧੀ ਇੱਕ ਨਿਮਾਣੇ ਬੰਦੇ ਵਾਂਗੂ ਕਈ ਵਾਰ ਦਰਬਾਰ ਸਾਹਿਬ ਦੇ ਵਿੱਚ ਆਇਆ, ਉਹਨੇ ਸਿੱਖਾਂ ਦੇ ਖਿਲਾਫ ਕਦੇ ਕੋਈ ਗੱਲ ਨਹੀਂ ਕੀਤੀ, ਇਸ ਲਈ ਦਾਦੀ ਦੇ ਗੁਨਾਹਾਂ ਲਈ ਇਹਨੂੰ ਜ਼ਿੰਮੇਵਾਰ ਨਹੀਂ ਠਹਿਰਾਇਆ ਜਾ ਸਕਦਾ ਜੀ।
ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕਹਿੰਦੇ ਹਸਪਤਾਲ ਤੋਂ ਤੰਦਰੁਸਤ ਹੋ ਕੇ ਇੱਕਦਮ ਐਕਸ਼ਨ 'ਚ ਆ ਗਏ ਨੇ। ਹੁਣ ਕਹਿੰਦੇ ਉਹ ਕੇਜਰੀਵਾਲ ਦੀ ਵੀ ਬਹੁਤੀ ਪਰਵਾਹ ਨਹੀਂ ਕਰਦੇ।
ਦੇਖੋ ਜੀ, ਬਾਹਲੀ ਕਰਨੀ ਵੀ ਨਹੀਂ ਚਾਹੀਦੀ। ਜਿਹਦੇ ਮੂੰਹ ਨੂੰ ਵੋਟਾਂ ਪਈਆਂ, ਜਿਹਦੀ ਸਰਕਾਰ ਆ, ਜਿਹੜਾ ਪੰਜਾਬ ਦੀ ਅਗਵਾਈ ਕਰ ਰਿਹਾ, ਜਿਹੜਾ ਮੁੱਖ ਮੰਤਰੀ ਆ, ਤੇ ਉਹਨੂੰ ਬੰਦੇ ਨੂੰ ਮੇਰਾ ਖਿਆਲ ਆ ਵੀ ਪਰਵਾਹ ਕਰਨੀ ਵੀ ਨਹੀਂ ਚਾਹੀਦੀ। ਕੇਜਰੀਵਾਲ ਦਾ ਕੀ ਯੋਗਦਾਨ ਆ ਜੀ? ਦੇਖੋ ਕੇਜਰੀਵਾਲ ਦਾ ਦਿੱਲੀ ਦੇ ਵਿੱਚ ਯੋਗਦਾਨ ਸੀ, ਬਿਲਕੁਲ ਰਵੇ। ਮੈਂ ਪਹਿਲਾਂ ਵੀ ਇਹ ਗੱਲ ਕਹੀ ਸੀ, ਅੱਜ ਵੀ ਇਹ ਗੱਲ ਕਹਿਣਾ, ਜੇਕਰ ਕੇਜਰੀਵਾਲ ਹੋਰਾਂ ਨੂੰ ਭੁਲੇਖਾ, ਮਨੀਸ਼ ਸਿਸੋਦੀਆ ਦਿੱਲੀ ਵਾਲਿਆਂ ਨੂੰ ਭੁਲੇਖਾ ਵੀ ਭਾਈ ਸਾਡੇ ਕਰਕੇ ਆ, ਉਹ ਐਂ ਕਰਨ ਜੀ ਤਰਨ ਤਾਰਨ ਦੇ ਵਿੱਚ ਆਪਣੀ ਮਰਜ਼ੀ ਦਾ ਬੰਦਾ ਚੁਣ ਲੈਣ ਤੇ ਭਗਵੰਤ ਮਾਨ ਹੋਰੀ ਪ੍ਰਚਾਰ ਨਾ ਕਰਨ ਤੇ ਜਿੱਤ ਕੇ ਦਿਖਾ ਦੇਣ, ਗੱਲ ਖਤਮ ਹੋ ਜੂਗੀ। ਕਿਉਂਕਿ ਮਤਲਬ ਇਹ ਜੀ ਮੇਰਾ ਕਹਿਣ ਦਾ, ਦੇਖੋ ਮੈਂ ਕੋਈ ਉਲਾਰਵਾਦੀ ਗੱਲ ਨਹੀਂ ਕਿ ਜੋ ਦਿਸ ਰਿਹਾ, ਸਰਕਾਰ ਕਈ ਮਾਮਲਿਆਂ ਦੇ ਵਿੱਚ ਫੇਲ ਵੀ ਸਾਬਤ ਹੋਈ ਆ, ਕਈ ਮਾਮਲਿਆਂ 'ਚ ਪਾਸ ਵੀ ਸਾਬਤ ਹੋਈ ਆ, ਪਰ ਜਦੋਂ ਦਿਸ ਰਿਹਾ ਉਹ ਤਾਂ ਦਿਸ ਰਿਹਾ ਜੀ। ਵੋਟਾਂ ਭਗਵੰਤ ਮਾਨ ਦੇ ਮੂੰਹ ਨੂੰ ਪਈਆਂ, ਅੱਜ ਵੀ ਲੋਕ ਭਗਵੰਤ ਮਾਨ ਨੂੰ ਆਪਾਂ ਪਰੇ ਕਰ ਦਈਏ, ਆਮ ਆਦਮੀ ਪਾਰਟੀ ਹੈ ਕੀ ਹੈ ਪੰਜਾਬ ਦੇ ਵਿੱਚ? ਸੋ ਭਗਵੰਤ ਮਾਨ ਹੋਰੀਂ ਇਹ ਗੱਲ ਕਹਿੰਦੇ ਜੀ ਕਿ ਅਸੀਂ ਲੋਕਾਂ ਦਾ ਭਲਾ ਕਰਾਂਗੇ, ਫਾਇਦਾ ਕਰਾਂਗੇ, ਹੜ੍ਹ ਪੀੜਤਾਂ ਨੂੰ ਵੱਧ ਤੋਂ ਵੱਧ ਲਾਭ ਪਹੁੰਚਾਵਾਂਗੇ। ਅੱਜ ਗੁਰਮੀਤ ਸਿੰਘ ਖੁੱਡੀਆਂ ਸਾਹਿਬ ਜਿਹੜੇ ਕਿ ਹੈਗੇ ਨੇ ਪੰਜਾਬ ਦੇ ਖੇਤੀਬਾੜੀ ਮਹਿਕਮੇ ਦੇ ਮੰਤਰੀ, ਉਹਨਾਂ ਨੇ ਇਹ ਗੱਲ ਕਹੀ ਹੈ ਜੀ ਕਿ ਇਸ ਵੇਲੇ ਪੰਜਾਬ ਦੇ ਵਿੱਚ 2,16,000 ਏਕੜ ਦੇ ਵਿੱਚ 3-3 ਫੁੱਟ ਰੇਤ ਚੜ੍ਹੀ ਪਈ ਆ। ਜੀ ਇੱਕ ਖੇਤ ਦੇ ਵਿੱਚੋਂ ਰੇਤ ਕੱਢਣ ਦੇ ਲਈ 7 ਤੋਂ ਲੈ ਕੇ 10,000 ਰੁਪਈਆ ਲੱਗਦਾ ਇੱਕ ਏਕੜ ਦੇ ਵਿੱਚੋਂ। ਉਹਨਾਂ ਨੇ ਕੇਂਦਰ ਦੇ ਕੋਲੇ ਰਿਪੋਰਟ ਬਣਾ ਕੇ ਭੇਜੀ ਹੈ ਵੀ 150 ਕਰੋੜ ਰੁਪਈਏ ਤੋਂ ਵੱਧ ਤਾਂ ਇਸ ਗੱਲ ਦੇ ਉੱਤੇ ਲੱਗਣ ਲੱਗਾ ਜੀ।
ਇੰਟਰਸਟਿੰਗ। ਯਾ ਉਹਨਾਂ ਨੇ ਆਉਣਾ ਜੀ ਮੇਰੇ ਪ੍ਰੋਗਰਾਮ 'ਚ ਕੱਲ੍ਹ ਨੂੰ। ਅੱਛਾ ਟਹਿਣਾ ਜੀ, ਇਹ ਦੱਸੋ ਵੀ ਹੁਣ ਮੌਸਮ ਕਿਹੋ ਜਿਹਾ? ਪਾਣੀ ਤਾਂ ਮੇਰਾ ਖਿਆਲ ਆ ਮੌਨਸੂਨ ਪਾਉਣਾ ਤਾਂ ਮੁੜ ਗਈਆਂ ਜਾਂ ਮੁੜ ਚੱਲੀਆਂ ਨੇ, ਪਾਣੀ ਥੱਲੇ ਹੋ ਗਿਆ, ਤੇ ਹੋਰ ਬਿਮਾਰੀਆਂ ਵਗੈਰਾ ਕਿੰਨੀਆਂ ਕੁ ਫੈਲੀਆਂ, ਕੀ ਹਾਲ ਆ ਕਿਸਾਨਾਂ ਦਾ?
ਦੇਖੋ ਜੀ, ਇੱਕ ਤਾਂ ਜਾਣਕਾਰੀ ਇਹ ਵੀ ਪਿਛਲੇ 4 ਦਿਨਾਂ ਦੇ ਵਿੱਚ ਨਾ ਜਿਹੜੇ ਹੜ੍ਹ ਪ੍ਰਭਾਵਿਤ ਖੇਤਰ ਆ, ਇੱਥੇ ਡਾਕਟਰਾਂ ਦੀਆਂ ਟੀਮਾਂ ਨੇ ਕੈਂਪ ਲਾਏ ਆ, ਮੁਆਇਨਾ ਕੀਤਾ। ਜਿੰਨੇ ਟੋਟਲ ਮਰੀਜ਼ ਆਏ ਆ ਉਹਦੇ ਵਿੱਚੋਂ ਹਰ 6ਵਾਂ ਚਮੜੀ ਦੇ ਰੋਗ ਤੋਂ ਪੀੜਤ ਆ। ਹਰ 6ਵਾਂ ਮਰੀਜ਼ ਕਿਸੇ ਨਾ ਕਿਸੇ ਰੂਪ ਦੇ ਵਿੱਚ ਚਮੜੀ ਦੇ ਰੋਗ ਤੋਂ ਪੀੜਤ ਆ। ਇਹ ਹੈਗਾ ਜੀ ਉੱਥੋਂ ਦੇ ਹਾਲ। ਦੂਜੀ ਗੱਲ ਇਹ ਜੀ ਕਿ ਪੰਜਾਬ ਦੇ ਵਿੱਚ ਮੌਨਸੂਨ ਪਾਉਣਾ ਮੌਸਮ ਵਿਗਿਆਨੀਆਂ ਦੇ ਕਹਿਣ ਮੁਤਾਬਕ 20 ਤਰੀਕ ਤੱਕ ਮੁੜ ਜਾਣੀਆਂ, ਪੇਕੇ ਚਲੀਆਂ ਜਾਣੀਆਂ, ਪਰ ਜਾਂਦੀਆਂ ਜਾਂਦੀਆਂ ਕੱਲ੍ਹ ਨੂੰ ਤੇ ਪਰਸੋਂ ਕਈ ਥਾਵਾਂ ਦੇ ਉੱਤੇ ਵਰ ਸਕਦੀਆਂ ਜੀ 18 ਤੇ 19 ਨੂੰ।
ਟਹਿਣਾ ਜੀ, ਬਹੁਤ ਬਹੁਤ ਮਿਹਰਬਾਨੀ, ਬਹੁਤ ਸ਼ੁਕਰੀਆ ਤੁਹਾਡਾ।
ਬਹੁਤ ਮਿਹਰਬਾਨੀ, ਮਿਹਰਬਾਨੀ।